ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਭਲੀ ਭਾਂਤ ਜਾਣੂ ਹੋ ਕਿ ਸਿੱਖ ਗੁਰੂ ਸਾਹਿਬਾਨਾਂ ਨੇ ਦੋ ਸੌ ਉਨਤਾਲੀ ਸਾਲ ਦੇ ਲੰਬੇ ਸਮੇਂ ਦੀ ਘਾਲਣਾ ਉਪਰੰਤ ਇੱਕ ਸਿੱਖ ਨੂੰ ਬਾਣੀ ਅਤੇ ਬਾਣੇ ਦੇ ਧਾਰਨੀ ਹੋਣ ਦਾ ਹੁਕਮ ਕੀਤਾ। ਜਿੱਥੇ ਗੁਰੂ ਕੇ ਸਿੱਖ ਨੂੰ ਗਿਆਨ ਖੜਗ ਦਾ ਧਾਰਨੀ ਹੋਣਾ ਅਤਿ ਲਾਜ਼ਮੀ ਦੱਸਿਆ, ਉੱਥੇ ਹੀ ਗੁਰੂ ਕੇ ਸਿੱਖ ਨੂੰ ਸਰਵਲੋਹੀ ਖੜਗ ਦਾ ਧਾਰਨੀ ਹੋਣ ਲਈ ਵੀ ਹੁਕਮ ਹੈ। ਸਰਵਲੋਹ ਖੜਗ ਕੇਵਲ ਧਾਰਨ ਹੀ ਨਹੀਂ ਕਰਨੀ, ਸਗੋਂ ਉਸ ਬਾਰੇ ਸੰਪੂਰਨ ਗਿਆਨ ਵੀ ਹੋਣਾ ਚਾਹੀਦਾ ਹੈ। ਗੁਰੂ ਸਾਹਿਬਾਨ ਦਾ ਸਾਨੂੰ ਹੁਕਮ ਹੈ ਕਿ ਅਸੀਂ ਸੰਤ ਦੇ ਨਾਲ-ਨਾਲ ਸਿਪਾਹੀ ਵੀ ਬਣਨਾ ਹੈ ਅਤੇ ਸ਼ਸਤਰਧਾਰੀ ਹੋ ਕੇ ਵਿਚਰਨਾ ਹੈ। ਸਾਨੂੰ ਹੁਕਮ ਹੈ, ਇਹ ਮੋਰ ਆਗਿਆ ਸੁਨੋ ਰੇ ਪਿਆਰੇ, ਬਿਨਾਂ ਸ਼ਸਤਰ ਕੇਸੰ ਦੇਹੋ ਨਾ ਦੀਦਾਰੇ। ਜੇਕਰ ਅਸੀਂ ਸ਼ਸਤਰਧਾਰੀ ਨਾ ਹੋਏ ਤਾਂ ਸਾਡੀ ਹਾਲਤ ਕੁਝ ਇਹੋ ਜਿਹੀ ਹੋਏਗੀ ਕਿ ਬਿਨਾਂ ਸ਼ਸਤਰ ਕੇਸੰ ਨਰੰਗ ਭੇਡ ਜਾਨੋ, ਗਹਿ ਕਾਨ ਤਾਕੈ ਕਿਤੈ ਲੈ ਸਿਧਾਨੋ। ਇੱਕ ਹੋਰ ਜਗ੍ਹਾ ਹੁਕਮ ਆਉਂਦਾ ਹੈ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਬ ਸ਼ਸਤਰ ਸਜਾਵੋ। ਗੁਰੂ ਸਵਾਰਿਓ, ਇੱਥੇ ਇੱਕ ਹੋਰ ਬੇਨਤੀ ਕਰ ਦੇਵਾਂ ਕਿ ਗੁਰੂ ਸਾਹਿਬ ਜੀ ਨੇ ਸ਼ਸਤਰ ਸਾਨੂੰ ਡਰਾਉਣ ਜਾਂ ਧਮਕਾਉਣ ਲਈ ਨਹੀਂ ਬਖਸ਼ੇ, ਇਹ ਤਾਂ ਗਰੀਬ ਦੀ ਰੱਖਿਆ ਅਤੇ ਜਰਵਾਣੇ ਦੀ ਭੱਖਿਆ ਲਈ ਬਖਸ਼ਿਸ਼ ਕੀਤੇ ਹਨ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਾਂ ਸ਼ਸਤਰਾਂ ਅਤੇ ਸ਼ਸਤਰ ਵਿੱਦਿਆ ਪ੍ਰਤੀ ਬਹੁਤ ਹੀ ਸਨੇਹ ਅਤੇ ਮਾਣ ਬਖਸ਼ਿਸ਼ ਕੀਤਾ ਹੈ। ਫਰਮਾਨ ਹੈ, ਦੋਹਰਾ, ਅਸ ਕਿਰਪਾਨ ਖੰਡੋ ਖੜਗ ਤੁਕ ਤਬਰ ਅਰ ਤੀਰ, ਸੈਫ ਸਰੋਹੀ ਸੈਫੀ ਯਹ ਹਮਾਰੇ ਪੀਰ। ਤੀਰ ਤੂਹੀ ਸੈਥੀ ਤੂਹੀ, ਤੂਹੀ ਤਬਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੂਹੀ ਕਾਲੀ ਤੂਹੀ, ਤੂਹੀ ਤੇਗ ਅਰ ਤੀਰ, ਤੂਹੀ ਨਿਸ਼ਾਨੀ ਜੀਤ ਕੀ, ਆਜ ਤੂਹੀ ਜਗ ਵੀਰ। ਰਹਿਤਨਾਮਿਆਂ ਦੁਆਰਾ ਵੀ ਸਿੱਖ ਨੂੰ ਸ਼ਸਤਰਧਾਰੀ ਹੋਣਾ ਅਤੇ ਸ਼ਸਤਰ ਵਿੱਦਿਆ ਦਾ ਗਿਆਨਵਾਨ ਹੋਣ ਲਈ ਪ੍ਰੇਰਿਆ ਹੈ। ਸ਼ਸਤਰ ਵਿੱਦਿਆ ਸਿੱਖੀ ਨਾਹੀ, ਨਾ ਤੁਰੰਗਰੀ ਅਸਵਾਰੀ, ਸਿੱਖੀ ਵੀ ਨਾ ਰਹਿਤ ਕਮਾਈ, ਤਨਖਾਹੀਆ ਹੈ ਭਾਰੀ। ਸੋ ਹਰ ਸੰਸਥਾ ਆਪਣੀ ਆਪਣੀ ਸੋਚ ਅਤੇ ਯੋਗਤਾ ਅਨੁਸਾਰ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਯੋਗ ਉਪਰਾਲੇ ਕਰ ਰਹੀ ਹੈ। ਖਾਸ ਕਰ ਸਿੱਖਾਂ ਵੱਲੋਂ ਇੰਨਾ ਜ਼ਿਆਦਾ ਲੋਕ ਭਲਾਈ ਦੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਜਾਂਦਾ ਹੈ, ਪਰੰਤੂ ਇਸ ਦੇ ਬਾਵਜੂਦ ਹੋਣਾ ਤਾਂ ਇੰਜ ਚਾਹੀਦਾ ਸੀ ਕਿ ਸਿੱਖੀ ਸਰੂਪ ਵਾਲੀ ਸ਼ਖਸੀਅਤ ਨੂੰ ਇੱਕ ਸਤਿਕਾਰਿਤ ਭਾਵਨਾ ਨਾਲ ਦੇਖਿਆ ਜਾਂਦਾ, ਪਰੰਤੂ ਇਸ ਸਭ ਦੇ ਬਾਵਜੂਦ ਜਦੋਂ ਕਿਤੇ ਇਕੱਲੇ ਇਕਹਿਰੇ ਸਿੱਖ ਨੂੰ ਕਿਸੇ ਭੀੜ ਵੱਲੋਂ ਬੇਇੱਜ਼ਤ ਕਰਕੇ ਮਾਰਿਆ ਕੁੱਟਿਆ ਜਾਂਦਾ ਹੈ ਅਤੇ ਉਸ ਦੇ ਕਕਾਰਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਤਾਂ ਮਨ ਬਹੁਤ ਦੁਖੀ ਹੁੰਦਾ ਹੈ ਕਿ ਕਾਸ਼ ਕਿਤੇ ਉਹ ਗੁਰਸਿੱਖ ਗੁਰੂ ਆਸ਼ੇ ਅਨੁਸਾਰ ਸਿੱਖ ਸ਼ਸਤਰ ਵਿੱਦਿਆ ਦਾ ਗਿਆਤਾ ਹੁੰਦਾ ਤਾਂ ਘੱਟੋ ਘੱਟ ਉਹ ਆਪਣੇ ਉੱਪਰ ਹੋ ਰਹੇ ਅਨਿਆਂ ਨੂੰ ਤਾਂ ਰੋਕ।
ਸਕਦਾ। ਖੈਰ, ਗੁਰੂ ਸਾਹਿਬ ਭਲੀ ਕਰਨ। ਸਿੱਖ ਸ਼ਸਤਰ ਵਿੱਦਿਆ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਸਥਾਪਨਾ ਸ਼ਤਾਬਦੀ ਨੂੰ ਸਮਰਪਿਤ ਸਿੱਖ ਸ਼ਸਤਰ ਵਿੱਦਿਆ ਦਾ ਅਲੌਕਿਕ ਅਤੇ ਨਿਵੇਕਲਾ ਉਪਰਾਲਾ ਜੌਹਰ-ਏ-ਸ਼ਮਸ਼ੀਰ, ਜੋ ਕਿ ਮਿਤੀ ਬਾਰਾਂ ਅਕਤੂਬਰ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਸਵੇਰੇ ਨੌ ਵਜੇ ਤੋਂ ਗੁਰਦੁਆਰਾ ਮੱਲ ਅਖਾੜਾ ਸਾਹਿਬ, ਬੁਰਜ ਅਕਾਲੀ ਫੂਲਾ ਸਿੰਘ ਛਾਉਣੀ, ਸ਼੍ਰੋਮਣੀ ਪੰਥ ਅਕਾਲੀ ਦਲ, ਛਿਆਨਵੇਂ ਕੋੜੀ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਕਰਵਾਇਆ ਜਾ ਰਿਹਾ ਹੈ ਜੀ, ਜਿਸ ਵਿੱਚ ਤੇਰਾਂ ਸਾਲ ਤੋਂ ਉੱਪਰ ਵਾਲੀ ਉਮਰ ਦੇ ਸਿੰਘ ਅਤੇ ਸਿੰਘਣੀਆਂ ਨਿੱਜੀ ਤੌਰ ਤੇ ਹਿੱਸਾ ਲੈ ਸਕਦੇ ਹਨ। ਮੁਕਾਬਲੇ ਵਿੱਚ ਭਾਗ ਲੈਣ ਲਈ ਤੇਗ ਆਪਣੀ ਲੈ ਕੇ ਆਉਣੀ ਜ਼ਰੂਰੀ ਹੋਵੇਗੀ। ਇਸ ਮੁਕਾਬਲੇ ਵਿੱਚ ਵੱਖ-ਵੱਖ ਪੜਾਅ ਹੋਣਗੇ। ਤੇਗ ਦੀ ਅਲੱਗ-ਅਲੱਗ ਵਾਰ ਲਈ ਪਰਖ ਹੋਵੇਗੀ। ਤੀਰ ਅੰਦਾਜ਼ੀ ਲਈ ਤੀਰ ਕਮਾਨ, ਗੁਲੇਲੇ ਦੇ ਨਿਸ਼ਾਨੇ ਲਈ ਗੁਲੇਲਾ ਅਤੇ ਦਮਾਲੇ ਚੱਕਰ ਲਈ ਚੱਕਰ ਪ੍ਰਬੰਧਕਾਂ ਵੱਲੋਂ ਮੁਕਾਬਲੇ ਦੌਰਾਨ ਵਰਤਣ ਲਈ ਦਿੱਤੇ ਜਾਣਗੇ। ਇਹ ਮੁਕਾਬਲਾ ਪੜਾਅ ਦਰ ਪੜਾਅ ਚੱਲੇਗਾ ਅਤੇ ਅੱਵਲ ਆਉਣ ਵਾਲੇ ਪ੍ਰਤੀਯੋਗੀ ਨੂੰ ਕੀਮਤੀ ਸ਼ਸਤਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਮੁਕਾਬਲੇ ਦੌਰਾਨ ਖਿਡਾਰੀ ਦੇ ਸ਼ਸਤਰ ਦੀ ਕੁਆਲਿਟੀ ਅਤੇ ਖਿਡਾਰੀ ਦਾ ਆਪਣਾ ਵੱਲ, ਇਕਾਗਰਤਾ ਅਤੇ ਸ਼ਸਤਰ ਵਿੱਦਿਆ ਦੀ ਮੁਹਾਰਤ ਨੂੰ ਪਰਖਿਆ ਜਾਵੇਗਾ। ਇਸ ਮੁਕਾਬਲੇ ਦੌਰਾਨ ਆਈ ਸੰਗਤ ਕੋਲੋਂ ਵੀ ਸਵਾਲ ਜਵਾਬ ਪੁੱਛੇ ਜਾਣਗੇ। ਸਹੀ ਜਵਾਬ ਦੇਣ ਵਾਲਿਆਂ ਨੂੰ ਵਧੀਆ ਕਿਸਮ ਦੇ ਸ਼ਸਤਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਮੁਕਾਬਲੇ ਦਾ ਮੁੱਖ ਮਕਸਦ ਸਿੱਖ ਸ਼ਸਤਰ ਵਿੱਦਿਆ ਪ੍ਰਤੀ ਜਾਗਰੂਕ ਹੋਣਾ ਅਤੇ ਹਰ ਸਿੱਖ ਦਾ ਸ਼ਸਤਰਧਾਰੀ ਹੋਣਾ। ਸੋ ਆਓ ਇਸ ਨਿਵੇਕਲੇ ਅਤੇ ਵਿਸ਼ੇਸ਼ ਮੁਕਾਬਲੇ ਵਿੱਚ ਵੱਧ ਤੋਂ ਵੱਧ ਹਿੱਸਾ ਲਵੋ। ਆਪ ਜੀਆਂ ਦੀ ਹਾਜ਼ਰੀ ਸਾਡੇ ਲਈ ਬਹੁਤ ਅਹਿਮ ਹੋਵੇਗੀ। ਵੱਧ ਤੋਂ ਵੱਧ ਸੰਗਤ ਆਪਣੇ ਸਾਥੀਆਂ ਅਤੇ ਪਰਿਵਾਰਾਂ ਸਮੇਤ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਈਏ। ਕਾਫਲਾ ਛੋਟਾ ਹੀ ਸਹੀ, ਪਰ ਹੈ ਦਲੇਰਾਂ ਦਾ, ਗਿੱਦੜਾਂ ਦਾ ਨਹੀਂ, ਇਹ ਬੱਬਰ ਸ਼ੇਰਾਂ ਦਾ। ਅਕਾਲ ਪੁਰਖ ਦੀ ਓਟ ਲੈ ਕੇ ਤੁਰਦੇ ਹੀ ਜਾਵਾਂਗੇ, ਕਿਸੇ ਨਾ ਕਿਸੇ ਦਿਨ ਤਾਂ ਮੰਜ਼ਿਲ ਨੂੰ ਪਾਵਾਂਗੇ। ਆਪ ਸਾਰਿਆਂ ਦੀ ਉਡੀਕ ਵਿੱਚ ਅੱਜ ਦੀਦਾਰ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।